ਜੀ hello friends, welcome my YouTube channel ਜੀ। ਕਿਵੇਂ ਸਾਰੇ ਠੀਕ ਠਾਕ ਹੋ ਜੀ? Everyday Punjab channel ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਤੇ ਟਾਈਮ ਜਿਹੜਾ ਹੋ ਗਿਆ ਸਵਾ ਪੰਜ ਦਾ, ਤੇ ਚਾਹ ਵਗੈਰਾ ਬਣਾ ਕੇ ਪੀ ਲਈ ਆਪਾਂ, ਤੇ ਬਸ ਬੈਠੇ ਸੀਗੇ ਨੂਰ ਤੇ ਮੈਂ। ਤੇ ਅੱਜ ਮੈਂ ਸਿੱਧਾ ਚੀਰ ਕੱਢ ਕੇ ਦੇਖਿਆ ਸੀ ਮੇਰੇ ਕਿਸ ਤਰ੍ਹਾਂ ਦਾ ਲੱਗਦਾ। ਠੀਕ ਲੱਗ ਰਿਹਾ, ਇੰਨਾ ਮਾੜਾ ਵੀ ਨਹੀਂ ਲੱਗ ਰਿਹਾ। ਤੇ ਮੈਂ ਨਾ ਮਤਲਬ ਕਿ ਵਿਆਹ ਤੋਂ ਪਹਿਲਾਂ ਜਿਹੜਾ ਸੀਗਾ ਨਾ, ਮੈਂ ਸਿੱਧਾ ਚੀਰ ਕੱਢਦੀ ਹੁੰਦੀ ਸੀ, ਤੇ ਫਿਰ ਉਸ ਤੋਂ ਬਾਅਦ ਛੱਡਤਾ ਸੀ, ਮਤਲਬ ਸਿੱਧਾ ਸਿਰ ਪਾਉਣ ਲੱਗ ਗਈ ਤੇ ਮੈਨੂੰ ਉਸ ਤਰ੍ਹਾਂ ਹੀ ਵਧੀਆ ਲੱਗਿਆ। ਤੇ ਅੱਜ ਮੈਂ ਨਾ ਵਾਲ ਧੋਤੇ ਸੀਗੇ, ਇਸ ਲਈ ਅੱਜ ਨਾ ਵਾਲ ਮਤਲਬ ਐਵੇਂ ਜਿਹੇ ਕਰ ਲਏ, ਸਿੱਧਾ ਚੀਰ ਕੱਢ ਕੇ ਦੇਖਿਆ ਸੀ ਮੈंने ਵੀ ਕਿਵੇਂ ਸੈੱਟ ਜਿਹਾ ਲੱਗਦਾ ਜਾਂ ਨਹੀਂ। ਤੇ ਨੇਲ ਪੇਂਟ ਵੀ ਲਗਾਈ ਹੈ ਮੈंने, ਦੇਖੋ ਇਹ ਵਾਲੀ। ਤੇ ਫਰੈਂਡਸ, ਕਿਚਨ 'ਚ ਜਾਵਾਂਗੇ ਹੁਣ, ਕਿਉਂਕਿ ਚਾਹ ਵਾਲੇ ਬਰਤਨ ਸਾਫ਼ ਕਰਨੇ ਆ, ਚਟਨੀ ਵੀ ਬਣਾਉਣੀ ਹੈਗੀ, ਕਿਉਂਕਿ ਸਰਦਾਰ ਜੀ ਨੇ ਮੈਨੂੰ ਕਹਿ ਕੇ ਗਏ ਸੀ, ਕਹਿੰਦੇ ਚਟਨੀ ਕੁੱਟ ਲਈ, ਕਿਉਂਕਿ ਉਹਨਾਂ ਨੂੰ ਚਟਨੀ ਵਧੀਆ ਲੱਗਦੀ ਆ। ਠੀਕ ਆ ਜੀ। ਤੇ ਹਰੇ ਧਨੀਏ ਦੀ ਚਟਨੀ ਕੁੱਟਣੀ ਆ ਆਪਾਂ, ਠੀਕ ਆ। ਤੇ ਅੱਜ ਨਾ ਮਤਲਬ ਮੌਸਮ ਖਰਾਬ ਹੋਣ ਕਰਕੇ ਮੈਂ ਵੈਲਵਟ ਦਾ ਸੂਟ ਪਾ ਲਿਆ ਸੀਗਾ। ਇਹ ਵਾਲਾ ਸੂਟ ਆ, ਇਹ ਵੈਲਵਟ ਦਾ, ਦੇਖੋ ਇਹ ਵਾਲਾ ਸ਼ਾਲ ਇਹਦੇ ਨਾਲ ਮੈਂ ਮੈਚ ਕਰਕੇ ਲਿਆ ਗਾ, ਤੇ ਇਹਦੀ ਗ੍ਰੀਨ ਸਲਵਾਰ ਆ, ਗ੍ਰੀਨ ਇਹਦੇ ਨਾਲ ਇਸ ਤਰ੍ਹਾਂ ਸਲਵਾਰ, ਤੇ ਮੈਨੂੰ ਕਾਫੀ ਜ਼ਿਆਦਾ ਪਸੰਦ ਆ ਇਹ ਮੈਨੂੰ ਸੂਟ, ਕਲਰ ਕਾਫੀ ਪਸੰਦ ਆ। ਤੇ ਵੈਸੇ ਮੈਨੂੰ ਸੋਹਣਾ ਵੀ ਲੱਗ ਰਿਹਾ, ਮੇਰੇ ਪਾਇਆ ਹੋਇਆ ਵੀ ਸੋਹਣਾ ਲੱਗ ਰਿਹਾ ਵੈਸੇ, ਤੁਸੀਂ ਦੱਸਿਓ ਹਨਾ। ਤੇ ਕੀ ਕਹਿੰਦੇ ਨੇ, ਚਲੋ ਜੀ ਹੁਣ ਆਪਾਂ ਚੱਲਦੇ ਹਾਂ ਬਸ ਕਿਚਨ 'ਚ, ਤੇ ਚਟਨੀ ਕੁੱਟਦੀ ਹਾਂ ਤੇ ਆਟਾ ਗੁੰਨ ਕੇ ਰੱਖਦੀ ਹਾਂ ਤੇ ਭਾਂਡੇ ਮਾਂਜ ਕੇ ਭਾਂਡੇ ਮਾਂਜਦੀ ਹਾਂ। ਠੀਕ ਆ ਜੀ। ਫਿਰ ਰੋਟੀ ਤਾਂ ਹਾਲੇ ਕਿਉਂਕਿ ਟਾਈਮ ਬਹੁਤ ਪਿਆ ਗਾ, ਤੇ ਨਾਲੇ ਬਾਹਰ ਦਾ ਦੇਖਦੇ ਹਾਂ ਮੌਸਮ।
मेरे साथ तो यही हो रहा है।
ਚਲੋ ਜੀ ਫਿਰ ਆਪਾਂ ਚੱਲਦੇ ਹਾਂ ਬਾਹਰ।
अचानक आके लगी
ਤੇ ਨੂਰ ਨਾ ਬੈਠੀ ਟੀ ਵੀ ਦੇਖਦੀ ਸੀਗੀ, ਨੂਰ ਬਾਹਰ ਚਲੀ ਗਈ ਹੁਣ।
लोग अपनी मंजिल पे पहुंचते हैं तो उन्हें खुशी मिलती है। मैं इस स्वर्ण भवन में आया हूं तो मुझे बेचैनी क्यों हो रही है?
ਚਲੋ ਜੀ ਚੱਲਦੇ ਹਾਂ ਬਾਹਰ।
कसम से
ਚੱਪਲ ਮੇਰੀ ਨੂਰ ਲੈ ਗਈ ਮੈਨੂੰ ਲੱਗਦਾ।
पता नहीं मेरे मालिक बनते ही इस स्वर्ण भवन की दीवारें।
ਮੌਸਮ ਬਾਹਰ ਤਾਂ ਸਾਫ਼ ਹੋ ਗਿਆ ਫਰੈਂਡਸ। ਨੂਰ ਕਿੱਥੇ ਹੈਗੀ? ਨੂਰ ਚੱਪਲ ਦੇ। ਦੇਖੋ ਧੁੱਪ ਨਿਕਲ ਆਈ, ਮੌਸਮ ਸਾਫ਼ ਹੋ ਗਿਆ, ਬੱਚੇ ਖੇਡ ਰਹੇ ਨੇ। ਚਲੋ ਜੀ ਕਿਚਨ 'ਚ ਕਰਦੇ ਹਾਂ ਕੰਮ। ਹੁਣ ਨਾ ਲਿਪਸ ਮੇਰਾ ਹੌਲੀ ਹੌਲੀ ਠੀਕ ਹੋਊਗਾ, ਮਤਲਬ ਦਾਗ ਜਿਹਾ ਹੈਗਾ ਇਹ ਇੱਕ ਮੇਰੀ ਅੱਖ ਤੇ, ਪਤਾ ਨਹੀਂ ਕਦੋਂ ਠੀਕ ਹੋਊਗਾ, ਮੈਨੂੰ ਤਾਂ ਲੱਗਦਾ ਨਹੀਂ ਹੁਣੇ ਠੀਕ ਹੋਊਗਾ। ਚਲੋ ਜੀ ਕੰਮ ਕਾਰ ਕਰਦੇ ਹਾਂ। ਪਹਿਲਾਂ ਤਾਂ ਮੈਂ ਭਾਂਡੇ ਮਾਂਜ ਦਿੰਦੀ ਹਾਂ।
ਨੂਰ, ਭਾਂਡੇ ਲੈ ਕੇ ਦੇ ਮੈਨੂੰ ਅੰਦਰੋਂ ਚੱਕ ਕੇ। ਜਾ ਭਾਂਡੇ ਲੈ ਕੇ ਦੇ ਅੰਦਰੋਂ। ਵਿੱਚ ਰੱਖ ਦੋ। ਅੰਦਰ ਤਾਂ ਨਹੀਂ ਹੈਗਾ ਬਾਪੇ ਵਾਲੇ ਕੰਮ ਅੰਦਰ ਰਹਿਣ। ਡੈਡੀ ਨੂੰ ਬੈਠ ਸਾਫ਼ ਕਰ। ਓਏ, ਰੌਲਾ ਨਾ ਪਾਓ। ਸੈਲਫ ਵੀ ਆਪਾਂ ਸਾਫ਼ ਕਰਤੀ, ਬਰਤਨ ਵੀ ਸਾਫ਼ ਕਰਤੇ ਤੇ ਮੈਂ ਹੁਣ ਕੁੱਟੂੰਗੀ ਚਟਨੀ। ਹਾਂਜੀ ਫਰੈਂਡਸ, ਹੁਣ ਆਪਾਂ ਚਟਨੀ ਕੁੱਟਦੇ ਹਾਂ।
ਫਿਰ ਮੈਂ ਆਪਣੇ ਵਾਲ ਇਕੱਠੇ ਕਰੂੰਗੀ, ਸੋਹਣੇ ਲੱਗੀ ਜਾਂਦੇ ਮੇਰੇ ਵਾਲ। ਤੇ ਬਸ ਮੈਂ ਹੁਣ ਨਾ ਧਨੀਆ ਤੇ ਚਾਰ ਲੈ ਲੂੰਗੀ, ਹਰੀਆਂ ਮਿਰਚਾਂ, ਪਿਆਜ਼ ਤੇ ਮੈਂ ਹੋਰ ਕੀ ਚਾਹੀਦਾ ਮੈਨੂੰ? ਟਮਾਟਰ। ਟਮਾਟਰ ਲੈ ਆਉਂਗੀ ਫਰੈਂਡਸ ਮੈਂ। ਲਓ ਜੀ, ਟਮਾਟਰ ਲੈ ਆਈ। ਤੇ ਬਾਹਰ ਨਾ ਵਿਹੜੇ 'ਚ ਬੱਚੇ ਖੇਡ ਰਹੇ ਆ, ਮੈਂ ਖਿੜਕੀ ਬੰਦ ਕਰ ਲਵਾਂ ਕਿਉਂਕਿ ਬਹੁਤ ਜ਼ਿਆਦਾ ਰੌਲਾ ਪਾ ਰਹੇ ਆ, ਬਹੁਤ ਜ਼ਿਆਦਾ ਰੌਲਾ ਪਾ ਰਹੇ ਨੇ। ਫਿਰ ਉਹ ਤਾਂ ਕਰਕੇ ਲਾਈਟ ਔਨ ਕਰ ਲੈਂਦੇ ਆ। ਆ ਵੀ ਆਪਾਂ ਗੇਟ ਬੰਦ ਕਰ ਲਈਏ ਕਿਚਨ ਦਾ, ਕਿਉਂਕਿ ਨਾ ਫਿਰ ਬਾਹਰ ਬੱਚੇ ਖੇਡ ਰਹੇ ਨੇ, ਉਹ ਨਾ ਰੌਲਾ ਪੈ ਰਿਹਾ। ਠੀਕ ਹੈ, ਤੁਹਾਨੂੰ ਥੋੜ੍ਹਾ ਜਿਹਾ ਘੱਟ ਰੌਲਾ ਪਊਗਾ। ਚਲੋ ਜੀ, ਫਟਾਫਟ ਨਾ ਹੁਣ ਚਟਨੀ ਕੁੱਟਦੇ ਹਾਂ। ਤੇ ਸਭ ਤੋਂ ਪਹਿਲਾਂ ਮੈਂ ਇਹਦੇ ਵਿੱਚ ਪਾਉਂਗੀ ਜੀ ਹਰੀਆਂ ਮਿਰਚਾਂ, ਜੋ ਸਮਾਨ ਦੇ ਹਿਸਾਬ ਨਾਲ ਪਾਉਂਗੀ। ਠੀਕ ਹੈ ਜੀ, ਲਾਲ ਮਿਰਚਾਂ ਆਪਾਂ ਨਹੀਂ ਐਡ ਕਰਾਂਗੇ, ਹਰੀਆਂ ਹੀ ਪਾਵਾਂਗੇ, ਕਿਉਂਕਿ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ, ਸੱਤ ਮਿਰਚਾਂ ਪਾ ਦਿੱਤੀਆਂ ਨੇ ਮੈਂ ਇਹਦੇ ਵਿੱਚ। ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਤੇ ਇੱਕ ਹੋਰ ਪਾ ਦਿੰਦੇ ਹਾਂ, ਚੌਦਾਂ ਮਿਰਚਾਂ ਪਾ ਦਿੰਦੇ। ਦੇਖੀਏ ਇਹਨਾਂ ਨੂੰ, ਵੈਸੇ ਮੇਰੇ ਹਿਸਾਬ ਨਾਲ ਮਿਰਚ ਫਿਰ ਵੀ ਠੀਕ ਹੀ ਰਹੂਗੀ, ਕਿਉਂਕਿ ਨਾ ਤੇ ਥੋੜ੍ਹਾ ਜਿਹਾ ਮੈਂ ਅਦਰਕ ਪਾਉਂਗੀ ਇਹਦੇ ਵਿੱਚ। ਇੱਕ ਮਿੰਟ, ਮੈਂ ਪਲੇਟ ਲੈ ਲੈਂਦੇ ਹਾਂ ਆਪਾਂ ਕੂੜੇ ਵਾਸਤੇ, ਕਿਉਂਕਿ ਹੁਣੀ ਹੁਣੀ ਸੈਲਫ ਸਾਫ਼ ਕਰਕੇ ਹਟੇ ਹਾਂ।
अबे ये डर नहीं है, तेरे को पता नहीं है कि जेल है, देख ले।
ਠੀਕ ਹੈ ਜੀ, ਛਿੱਲ ਕੇ ਆਪਾਂ ਇਹਨੂੰ
जेल में छोटा है पानी का।
ਅਦਰਕ ਪਾਉਂਗੀ ਮੈਂ। ਬੱਚੇ ਨਾ ਬਹੁਤ ਜ਼ਿਆਦਾ ਰੌਲਾ ਪਾ ਰਹੇ ਸੀ, ਉਹਨਾਂ ਨੂੰ ਕਿਹਾ, ਮੈਂ ਕਿਹਾ ਤੁਸੀਂ ਗਲੀ 'ਚ ਖੇਡ ਲਓ, ਅਤੇ ਫਿਰ ਵੀਡੀਓ 'ਚ ਵੀ ਥੋੜ੍ਹਾ ਜਿਹਾ ਪ੍ਰੋਬਲਮ ਹੁੰਦੀ ਹੈ ਨਾ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਹਰੀਆਂ ਮਿਰਚਾਂ ਅਤੇ ਅਦਰਕ ਪਾ ਦਿੱਤਾ ਅਤੇ ਹੁਣ ਮੈਂ ਕੱਟ ਕੇ ਇਹਦੇ ਵਿੱਚ ਟਮਾਟਰ ਵੀ ਪਾ ਦੂੰਗੀ। ਟਮਾਟਰ ਜਿਹੜਾ ਵੀ ਆਪਾਂ ਮੋਟਾ ਮੋਟਾ ਬਸ ਦੋ ਤਿੰਨ ਪੀਸ ਕਰ ਲਾਂਗੇ, ਕਿਉਂਕਿ ਨਾ ਆਪਾਂ ਗ੍ਰਾਈਂਡ ਕਰਨਾ ਹੈ ਸਾਰਾ ਸਮਾਨ। ਲਓ ਜੀ, ਠੀਕ ਹੈ ਜੀ। ਫਰੈਂਡਸ, ਸਾਰਾ ਸਮਾਨ ਮੈਂ ਧੋ ਕੇ ਰੱਖਿਆ, ਮਿਰਚਾਂ ਮੈਂ ਧੋ ਕੇ ਰੱਖੀਆਂ ਹੋਈਆਂ ਸੀਗੀਆਂ ਅਤੇ ਟਮਾਟਰ ਵੀ ਧੋ ਕੇ ਰੱਖੇ ਹੋਏ ਸੀਗੇ ਵਿੱਚ, ਠੀਕ ਹੈ ਜੀ। ਅਤੇ ਹੁਣ ਆਪਾਂ ਫਟਾਫਟ ਜਿਹੜਾ ਹੈਗਾ ਪਿਆਜ਼ ਕੱਟ ਕੇ ਪਾ ਲੈਂਦੇ ਹਾਂ। ਕੁੰਡੇ ਵਿੱਚ ਚਟਨੀ ਕੁੱਟਦੇ ਹਾਂ, ਪਰ ਮੈਂ ਨਹੀਂ ਕੁੱਟਦੀ ਹੁੰਦੀ, ਮੰਮੀ ਕੁੱਟਦੇ ਹੁੰਦੇ ਆ ਕੁੰਡੇ ਚਟਨੀ। ਜਦੋਂ ਹੁਣ ਕਦੇ ਮੰਮੀ ਨੇ ਨਾ ਕੁੰਡੇ ਚਟਨੀ ਕੁੱਟੀ, ਆਪਾਂ ਤੁਹਾਨੂੰ ਵੀਡੀਓ ਜ਼ਰੂਰ ਦੇਵਾਂਗੇ। ਅਤੇ ਵੈਸੇ ਵੀ ਹੁਣ ਤੁਹਾਨੂੰ ਪਤਾ ਹੀ ਹੈ ਸਾਰੇ ਚਟਨੀ ਬਹੁਤ ਘੱਟ ਲੋਕ ਨੇ ਜਿਹੜੇ ਕੁੰਡੇ ਚਟਨੀ ਕੁੱਟਦੇ ਆ। ਅਤੇ ਇਸ ਤਰ੍ਹਾਂ ਜਿਹੜਾ ਹੈਗਾ, ਮਤਲਬ ਪਹਿਲਾਂ ਤਾਂ ਹਮੇਸ਼ਾ ਕੁੰਡਿਆਂ ਦੇ ਵਿੱਚ ਹੀ ਚਟਨੀ ਕੁੱਟੀ ਜਾਂਦੀ ਸੀ, ਅਤੇ ਹੁਣ ਜਿਹੜੀ ਤੁਹਾਨੂੰ ਪਤਾ ਹੀ ਆ ਮਸ਼ੀਨਾਂ ਬਣ ਗਈਆਂ ਹੈ ਨਾ, ਗ੍ਰਾਈਂਡਰ ਆ ਗਏ ਅਤੇ ਚਟਨੀ ਉਹਦੇ ਵਿੱਚ ਕੁੱਟ ਲਈ ਜਾਂਦੀ ਹੈ ਫਟਾਫਟ, ਠੀਕ ਹੈ ਜੀ। ਸੋ ਫਰੈਂਡਸ, ਤੁਹਾਨੂੰ ਮੇਰੇ ਬਲੌਗ ਕਿਸ ਤਰ੍ਹਾਂ ਦੇ ਲੱਗਦੇ ਨੇ ਜ਼ਰੂਰ ਦੱਸਿਆ ਕਰੋ ਹੈ ਨਾ। ਅਤੇ ਜੇ ਚੈਨਲ 'ਤੇ ਨਵੇਂ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਬੈਲ ਆਈਕਨ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਵੀਡੀਓ ਦੇ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕਣ ਜੀ। ਅਤੇ ਵੀਡੀਓ ਦਾ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਹੈ ਨਾ। ਅਤੇ ਕੋਸ਼ਿਸ਼ ਕਰ ਰਹੇ ਹਾਂ ਆਪਾਂ ਡੇਲੀ ਵਲੌਗ ਤੁਹਾਡੇ ਲਈ ਲੈ ਕੇ ਆਈਏ। ਅਤੇ ਅੱਖਾਂ 'ਚ ਪੈਣ ਲੱਗ ਗਏ। ਲਓ ਜੀ, ਲਾਸਟ ਪਿਆਜ਼ ਵੀ ਆਪਾਂ ਪਾਈ ਲੈਂਦੇ ਹਾਂ। ਪਿਆਜ਼ ਬਹੁਤ ਵਧੀਆ ਨੇ ਲੈ ਕੇ ਆਏ ਜਿਹੜੇ ਅੱਜ ਸਰਦਾਰ ਜੀ, ਰਾਤ ਲੈ ਕੇ ਆਏ ਸੀ, ਸੌਰੀ।
ਲਓ ਜੀ, ਧਨੀਆ ਆਪਾਂ ਬਾਅਦ 'ਚ ਪਾ ਕੇ ਗ੍ਰਾਈਂਡ ਕਰਾਂਗੇ, ਪਹਿਲਾਂ ਇੱਕ ਵਾਰ ਨਾ ਇਹਨਾਂ ਨੂੰ ਗ੍ਰਾਈਂਡ ਕਰ ਲਈਏ ਆਪਾਂ। ਅਤੇ ਇਹਦੇ ਵਿੱਚ ਪਹਿਲਾਂ ਆਪਾਂ ਨਮਕ, ਮਿਰਚ, ਹਲਦੀ, ਸੋਰੀ ਹਲਦੀ ਨਹੀਂ ਪਾਉਂਗੀ, ਨਮਕ ਅਤੇ ਮਿਰਚ ਪਾ ਲੈਂਦੇ। ਮਿਰਚਾਂ ਵੀ ਨਹੀਂ ਪਾਉਂਗੀ ਮੈਂ ਲਾਲ, ਜੇ ਮੈਨੂੰ ਘੱਟ ਲੱਗੀਆਂ ਤਾਂ ਮੈਂ ਹਰੀਆਂ ਮਿਰਚਾਂ ਹੋਰ ਪਾ ਲੂੰਗੀ, ਠੀਕ ਆ। ਲਓ ਜੀ, ਆਪਾਂ ਇੱਕ ਚਮਚ ਪਾ ਦਿੱਤਾ ਅਤੇ ਅੱਧਾ ਚਮਚ ਆਪਾਂ ਹੋਰ ਇਹਦੇ ਵਿੱਚ ਨਮਕ ਦਾ ਪਾ ਲਿਆ। ਤੁਸੀਂ ਟੇਸਟ ਦੇ ਅਕੋਰਡਿੰਗ ਪਾ ਲਿਓ, ਠੀਕ ਹੈ ਜੀ। ਅਤੇ ਆਹ ਜਿਹੜੀਆਂ ਹਰੀਆਂ ਹਰੀਆਂ ਭੂਕਾਂ ਨੇ ਇਹ ਵੀ ਪਾਉਂਗੀ ਮੈਂ ਵਿੱਚ। ਸੋ ਫਰੈਂਡਸ, ਜੇ ਤੁਸੀਂ ਹੈ ਨਾ ਕਿਸੇ ਦਾ ਨਾਮ ਬੁਲਾਉਣਾ ਚਾਹੁੰਦੇ ਹੋ ਵੀਡੀਓ ਦੇ ਵਿੱਚ, ਆਪਾਂ ਉਹ ਵੀ ਬੋਲ ਦਿਆ ਕਰਾਂਗੇ। ਸੋ ਹਾਂ, ਪਲੀਜ਼ ਤੁਸੀਂ ਹੈ ਨਾ ਮੈਨੂੰ ਕਿਸੇ ਦਾ ਬਰਥਡੇ ਹੋਵੇ ਜਾਂ ਕਿਸੇ ਦੀ ਐਨੀਵਰਸਰੀ ਹੋਵੇ ਹੈ ਨਾ, ਠੀਕ ਹੈ ਜੀ, ਤੁਸੀਂ ਮੈਨੂੰ ਨਾਮ ਮੈਂਸ਼ਨ ਕਰ ਸਕਦੇ ਹੋ, ਮੈਂ ਤੁਹਾਡੇ ਲਈ ਜ਼ਰੂਰ ਵੀਡੀਓ ਦੇ ਵਿੱਚ ਆਪਾਂ ਨਾਮ ਬੋਲਿਆ ਕਰਾਂਗੇ। ਅਤੇ ਬਸ ਹੁਣ ਮੈਂ ਫਟਾਫਟ ਮੈਨੂੰ ਆਏਂ ਆ ਵੀ ਮੈਂ ਨਾ ਬਸ ਚਟਨੀ ਕੁੱਟ ਕੇ ਅਤੇ ਆਟਾ ਗੁੰਨ ਕੇ, ਵੈਸੇ ਆਟਾ ਪਿਆ ਵੀ ਹੈ ਥੋੜ੍ਹਾ ਜਿਹਾ, ਕਿਉਂਕਿ ਦੁਪਹਿਰੇ ਸਵੇਰੇ ਨਾ ਮੈਂ ਗੁੰਨਿਆ ਸੀਗਾ ਆਟਾ ਦੁਪਹਿਰ ਵਾਸਤੇ, ਅਤੇ ਮੈਂ ਕਿਹਾ ਵੀ ਚਲੋ ਰੋਟੀ ਬਣਾ ਲਾਂਗੇ, ਅਤੇ ਨੂਰ ਨੇ ਰੋਟੀ ਬਣਾ ਲਈ ਸੀ, ਥੋੜ੍ਹਾ ਜਿਹਾ ਆਟਾ ਪਿਆ ਵੀ ਆ ਅਤੇ ਥੋੜ੍ਹਾ ਜਿਹਾ ਗੁੰਨਾਂਗੇ ਆਪਾਂ, ਠੀਕ ਆ ਜੀ। ਕਿਉਂਕਿ ਹੁਣ ਮੌਸਮ ਚੇਂਜ ਹੋ ਗਿਆ ਹੁਣ, ਪਹਿਲਾਂ ਤਾਂ ਚਲੋ ਸੀਗਾ ਵੀ ਆਟਾ ਗੁੰਨ ਕੇ ਜਿਹੜਾ ਵੀ ਰੱਖ ਲੈਂਦੇ ਸੀਗੇ, ਹੁਣ ਜਿਹੜਾ ਹੈਗਾ ਗਰਮੀ ਦਾ ਮੌਸਮ ਆ, ਮਤਲਬ ਸਟਾਰਟ ਹੋ ਹੋ ਮਤਲਬ ਹੋਣ ਵਾਲਾ ਹੀ ਆ ਹਨਾ, ਗਰਮੀ ਕਾਫੀ ਮੌਸਮ ਦਾ ਫਰਕ ਪੈ ਗਿਆ। ਅਤੇ ਹੁਣ ਜਿਹੜਾ ਆਟਾ ਆਪਾਂ ਤਾਜ਼ੀ ਗੁੰਨਿਆ ਕਰਾਂਗੇ, ਜਿੰਨੀ ਕੁ ਮਤਲਬ ਆਪਾਂ ਨੂੰ ਲੋੜ ਆ ਉਨਾ ਕੁ ਆਟਾ ਗੁੰਨਿਆ ਕਰਾਂਗੇ। ਅਤੇ ਇੱਧਰ ਨਾ ਦਿਖਾ ਵੀ ਦਿੰਦੀ ਹਾਂ, ਉਹ ਦੇਖੋ ਇੰਨਾ ਕੁ ਆਟਾ ਪਿਆ ਵਾ ਗੁੰਨਿਆ ਹੋਇਆ, ਅਤੇ ਕੁਛ ਥੋੜ੍ਹਾ ਜਿਹਾ ਹੋਰ ਗੁੰਨ ਲੂੰਗੀ ਮੈਂ, ਠੀਕ ਹੈ ਜੀ। ਨੂਣ ਪਾਇਆ ਆਪਾਂ ਇਕੱਲਾ ਇਹਦੇ ਵਿੱਚ। ਲਓ ਜੀ, ਆਪਾਂ ਓਏ ਹੋਏ, ਮੈਨੂੰ ਤਾਂ ਨਾ ਔਖਾ ਕਰੀ ਜਾਂਦੇ, ਕਿਉਂਕਿ ਆਪਾਂ ਨੂੰ ਆਦਤ ਨਹੀਂ ਹੈਗੀ ਫਰੈਂਡਸ ਵਾਲ ਵੂਲ ਜਿਹੇ ਖੁੱਲ੍ਹੇ ਛੱਡਣ ਦੀ, ਹੈ ਨਾ। ਚਲੋ ਕੋਈ ਗੱਲ ਨਹੀਂ, ਆਪਾਂ ਫਿਰ ਠਹਿਰ ਕੇ ਵਾਲ ਬੰਨ੍ਹਦੇ ਹਾਂ, ਬਸ ਪਹਿਲਾਂ ਫਟਾਫਟ ਚਟਨੀ ਕੁੱਟ ਲਈ ਆਪਾਂ, ਹੈ ਨਾ। ਅਤੇ ਲਾ ਲਈ ਆਪਾਂ ਇਹਦੇ ਨਾਲ ਕੁੱਟਾਂਗੇ ਆਪਾਂ ਚਟਨੀ। ਲਓ ਜੀ, ਫਟਾਫਟ ਇੱਕ ਮਿੰਟ ਚੈੱਕ ਕਰਾ ਦਿੰਦੀ ਹਾਂ ਮੈਂ ਤੁਹਾਨੂੰ, ਉਹਦੇ ਵਿੱਚ ਪਿਆਜ਼ ਵਗੈਰਾ ਸਾਰਾ ਕੁਛ ਕੱਟਿਆ ਹੋਇਆ ਆਪਣਾ।
ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਧਨੀਆ ਕੱਟ ਕੇ। ਧਨੀਆ ਨਾ ਫਰੈਂਡਸ ਸਾਰਾ ਕੱਚਾ ਸੀਗਾ ਇਹ, ਤੇ ਇਹਦੇ ਮੈਂ ਨਾ ਡੰਡੀਆਂ ਵੀ ਦੇਖੋ ਤੁਸੀਂ, ਡੰਡੀਆਂ ਵੀ ਪਾ ਰਹੀ ਹਾਂ ਮੈਂ, ਕਿਉਂਕਿ ਸਾਰੀਆਂ ਡੰਡੀਆਂ ਨਾ ਕੱਚੀਆਂ ਹੀ ਨੇਗੀਆਂ, ਇਹ ਪੱਕੀਆਂ ਨਹੀਂ ਹੈਗੀਆਂ। ਧਨੀਆ ਫਰੈਂਡਸ ਕਾਫੀ ਜ਼ਿਆਦਾ ਗਾ, ਤੇ ਧਨੀਆ ਨਾ ਆਪਾਂ ਅੱਧਾ ਰੱਖ ਲਾਂਗੇ, ਅੱਧਾ ਪਾ ਦਾਂਗੇ। ਸਬਜ਼ੀ ਵੀ ਆਪਾਂ ਫਰੈਂਡਸ ਤੋਂ ਆਲੂ ਗਾਜਰ ਛੋਲਿਆਂ ਦੀ ਬਣਾਈ ਸੀ, ਛੋਲੂਆ ਪਾਇਆ ਸੀ ਆਪਾਂ। ਤੇ ਲਓ ਜੀ, ਥੋੜ੍ਹਾ ਜਿਹਾ ਧਨੀਆ ਆਪਾਂ, ਚਲੋ ਜੀ ਥੋੜ੍ਹਾ ਜਿਹਾ ਧਨੀਆ ਆਪਾਂ ਹੋਰ ਐਡ ਕਰ ਲੈਂਦੇ ਹਾਂ। ਫਿਰ ਨਾ ਇੱਕ ਵਾਰੀ ਆਪਾਂ ਇਹਦਾ ਨਮਕ ਮਿਰਚ ਚੈੱਕ ਕਰ ਲਾਂਗੇ ਤੇ ਫਿਰ ਆਪਾਂ ਤੜਕਾ ਲਗਾਵਾਂਗੇ ਇਹਨੂੰ। ਚਟਨੀ ਆਪਾਂ ਤਿਆਰ ਕਰਕੇ ਰੱਖ ਦਾਂਗੇ, ਠੀਕ ਹੈ ਜੀ। ਲਓ ਜੀ, ਹੁਣ ਆਪਾਂ ਇਹਨੂੰ ਫਟਾਫਟ ਜਿਹੜਾ ਹੈਗਾ, ਇਹ ਵਾਲੀ ਜਿਹੜੀ ਹੈਂਡੀ ਹੈ ਨਾ ਫਰੈਂਡਸ, ਇਹਦੇ ਨਾਲ ਨਾ ਚਟਨੀ ਬਿਲਕੁਲ ਜਿਵੇਂ ਆਪਾਂ ਕੁੰਡੇ 'ਚ ਕੁੱਟਦੇ ਹਾਂ ਉਸ ਤਰ੍ਹਾਂ ਹੋ ਜਾਂਦੀ ਹੈ, ਤੇ ਮਤਲਬ ਉਸ ਤਰ੍ਹਾਂ ਮਿਰਚ ਚੜ੍ਹ ਗਈ, ਉਸੇ ਤਰ੍ਹਾਂ ਜਿਹੜੀ ਹੈਗੀ ਕੁੱਟੀ ਜਾਂਦੀ ਆ। ਤੇ ਜੇ ਆਪਾਂ ਗ੍ਰਾਈਂਡਰ ਦੇ ਵਿੱਚ ਕਰਦੇ ਹਾਂ ਨਾ, ਇਹਦੇ ਵਿੱਚ ਮਸ਼ੀਨ 'ਚ ਨਾ ਬਹੁਤ ਜ਼ਿਆਦਾ ਮਤਲਬ ਬਰੀਕ ਪੀਸੀ ਜਾਂਦੀ ਹੈ, ਬਿਲਕੁਲ ਹੀ ਮਤਲਬ ਬੜਾ ਘੋਲ ਜਿਹਾ ਬਣ ਜਾਂਦਾ। ਤੇ ਇਹਦੇ 'ਚ ਮੈਂ ਤੁਹਾਨੂੰ ਦਿਖਾਉਂਗੀ ਜਦੋਂ ਕੁੱਟੀ ਗਈ।
ਫੋਨ ਆ ਰਿਹਾ। ਚਟਨੀ ਦਾ ਮੈਂ ਟੈਕਸਚਰ ਦਿਖਾਉਣੀ, ਬਹੁਤ ਹੀ ਵਧੀਆ ਫਲੇਵਰ ਆਇਆ, ਕਲਰ ਬਹੁਤ ਹੀ ਸੋਹਣਾ ਗ੍ਰੀਨ ਗ੍ਰੀਨ। ਦੇਖੋ ਜੀ, ਤੁਸੀਂ ਦੇਖ ਰਹੇ ਹੋ ਚਟਨੀ ਬਿਲਕੁਲ ਜਮਾ ਸੇਮ ਉਵੇਂ ਚਟਨੀ ਕੁੱਟੀ ਗਈ ਆ ਜਿਵੇਂ ਕੁੰਡੇ ਵਿੱਚ ਚਟਨੀ ਕੁੱਟੀ ਜਾਂਦੀ। ਮੈਂ ਤੁਹਾਨੂੰ ਬੈਕ ਕੈਮਰੇ ਤੋਂ ਦਿਖਾਉਣੀ ਹੈ ਤੇ ਫੋਨ ਵੀ ਮੈਨੂੰ ਆ ਰਿਹਾ, ਪਹਿਲਾਂ ਫੋਨ 'ਤੇ ਗੱਲ ਕਰਦੀ ਹਾਂ, ਫਿਰ ਮੈਂ ਤੁਹਾਨੂੰ ਮਿਲਦੀ ਹਾਂ। ਠੀਕ ਹੈ ਜੀ। ਲਓ ਜੀ, ਦੇਖੋ ਤੁਸੀਂ ਚਟਨੀ ਬਿਲਕੁਲ ਗ੍ਰੀਨ ਗ੍ਰੀਨ ਚਟਨੀ ਕੁੱਟੀ ਗਈ ਆ। ਤੇ ਆਪਾਂ ਇਹਦੇ ਵਿੱਚ ਪਹਿਲਾਂ ਨਮਕ ਮਿਰਚ ਚੈੱਕ ਕਰਾਂਗੇ, ਫਿਰ ਉਸ ਤੋਂ ਬਾਅਦ ਨਾ ਫਿਰ ਆਪਾਂ ਲਾਉਣੇ ਤੜਕਾ। ਚਾਰਜਰ ਲਾਉਂਗੀ, ਫੋਨ ਦੀ ਬੈਟਰੀ ਲੋ ਹੋਈ ਪਈ ਆ। ਤੇ ਪਹਿਲਾਂ ਆਪਾਂ ਫਟਾਫਟ ਜਿਹੜਾ ਹੈਗਾ ਤੜਕਾ ਲਾ ਲਈਏ, ਠੀਕ ਆ। ਲੂਣ ਮਿਰਚ ਫਰੈਂਡਸ ਬਿਲਕੁਲ ਪਰਫੈਕਟ ਆ, ਨਾ ਮੈਂ ਇਹਦੇ ਵਿੱਚ ਪਾਉਣਾ ਗਾ, ਬਿਲਕੁਲ ਠੀਕ ਆ, ਲੂਣ ਮਿਰਚ ਘੱਟ ਨਹੀਂ ਹੈਗਾ। ਲਓ ਜੀ, ਆਪਾਂ ਕੜਛੀ ਨਾਲ ਮਿਣ ਕੇ ਜਿਹੜਾ ਹੈਗਾ ਤੇਲ ਪਾਵਾਂਗੇ। ਇੱਕ ਡੇਢ ਕੜਛੀ ਪਾਵਾਂਗੇ ਆਪਾਂ, ਬਾਕੀ ਇਹਨਾਂ ਦੇ ਵਿੱਚ ਹੀ ਪਾ ਲੈਂਦੇ ਹਾਂ। ਤੇਲ ਨੂੰ ਕਰਾਂਗੇ ਗਰਮ ਪਹਿਲਾਂ ਪੂਰਾ। ਲਓ ਜੀ, ਤੇਲ ਆਪਣਾ ਗਰਮ ਹੋ ਰਿਹਾ ਤੇ ਇੱਧਰ ਆਪਣੀ ਚਟਨੀ। ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਚਟਨੀ।
ਚਟਨੀ ਨੂੰ ਹੁਣ ਚੰਗੀ ਤਰ੍ਹਾਂ ਇਹਦਾ ਜਿਹੜਾ ਮਤਲਬ ਪਾਣੀ ਆ ਉਹ ਚੰਗੀ ਤਰ੍ਹਾਂ ਆਪਾਂ ਮਚਾ ਕੇ ਜਿਹੜਾ ਖਤਮ ਕਰ ਦੇਣਾ, ਠੀਕ ਹੈ ਜੀ। ਅਤੇ ਇਹਨੂੰ ਚੰਗੀ ਤਰ੍ਹਾਂ ਦੇ ਨਾਲ ਆਪਾਂ ਨਾ ਮਤਲਬ ਤੜਕਾ ਜਿਵੇਂ ਕਹਿ ਸਕਦੇ ਵੀ ਤੜਕਾ ਲਾ ਕੇ ਇਹਨਾਂ ਨੂੰ ਵੀ ਜਿਹੜਾ ਇਹਦਾ ਪਾਣੀ ਆ ਬਿਲਕੁਲ ਆਪਾਂ ਮਚਾ ਕੇ ਜਿਹੜਾ ਹੈਗੀ ਇਹਨੂੰ, ਠੀਕ ਹੈ ਜੀ, ਕਰ ਲਾਂਗੇ ਤਿਆਰ। ਅਤੇ ਜਦੋਂ ਤੱਕ ਮਤਲਬ ਇਹ ਆਪਣਾ ਗੈਸ 'ਤੇ ਨਾਲ ਨਾਲ ਇਹ ਹੁੰਦਾ ਅਤੇ ਨਾਲ ਦੀ ਨਾਲ ਆਟਾ ਵੀ ਗੁੰਨ ਲੈਂਦੇ ਫਰੈਂਡਸ। ਆਟਾ ਮੈਂ ਜ਼ਿਆਦਾ ਨਹੀਂ ਗੁੰਨੂਗੀ, ਥੋੜ੍ਹਾ ਜਿਹਾ ਗੁੰਨੂਗੀ ਜੀ ਆਟਾ ਵਾ। ਅਤੇ ਇਹਦੇ ਵਿੱਚੋਂ ਜਿਹੜਾ ਹੈਗਾ ਮੈਂ ਸੁੱਕਾ ਆਟਾ ਕੱਢ ਲੂੰਗੀ ਅਤੇ ਬਾਕੀ ਗੁੰਨ ਲਾਂਗੇ, ਅਤੇ ਬਾਕੀ ਆਪਣੇ ਕੋਲ ਗੁੰਨਿਆ ਪਿਆ ਵਾ ਆਟਾ। ਲਓ ਜੀ, ਫਟਾਫਟ ਗੁੰਨ ਲੈਂਦੇ ਜੀ ਆਪਾਂ ਆਟਾ ਅਤੇ ਬਸ ਆਪਣੀ ਚਟਨੀ ਤਿਆਰ ਹੋ ਰਹੀ ਹੈਗੀ। ਮਤਲਬ ਕਿ ਉਹਦਾ ਆਪਾਂ ਸਾਰਾ ਪਾਣੀ ਜਿਹੜਾ ਹੈਗਾ ਮਚਾ ਤਾ, ਬਸ ਥੋੜ੍ਹਾ ਜਿਹਾ ਸੇਕ ਲਵਾਉਂਗੀ ਮੈਂ ਇਹਨੂੰ, ਠੀਕ ਆ। ਅਤੇ ਬਸ ਆਪਣਾ ਆਟਾ ਲਗਾ ਕੇ ਰੱਖ ਦੂੰਗੀ ਕਿਉਂਕਿ ਟਾਈਮ ਹਜੇ ਕਾਫੀ ਪਿਆ ਗਾ। ਅਤੇ ਸੱਤ, ਸਵਾ ਕੁ ਸੱਤ ਜਾਂ ਸਾਢੇ ਕੁ ਸੱਤ ਵਜੇ ਤੱਕ ਆਪਾਂ ਜਿਹੜਾ ਹੈਗਾ ਪ੍ਰਸ਼ਾਦਾ ਬਣਾਵਾਂਗੇ। ਅਤੇ ਆਟਾ ਮੈਂ ਜਿਹੜਾ ਮਤਲਬ ਚੰਗੀ ਤਰ੍ਹਾਂ ਮਤਲਬ ਮੁੱਕੀ ਨਹੀਂ ਦਿੰਦੀ ਹੁੰਦੀ, ਮੈਂ ਚੰਗੀ ਤਰ੍ਹਾਂ ਇਕੱਠਾ ਮਤਲਬ ਇਕੱਠਾ ਕਰਕੇ ਰੱਖ ਲੈਂਦੀ ਹਾਂ। ਅਤੇ ਦੋ ਤਿੰਨ ਮਿੰਟ ਦੀ ਇਹਨੂੰ ਜਾਂ ਪੰਜ ਮਿੰਟ ਤੱਕ ਆਪਾਂ ਰੈਸਟ ਦੇਣ ਤੋਂ ਬਾਅਦ ਇੱਕ ਵਾਰੀ ਫੇਰ ਇਹਨੂੰ ਜਿਹੜੀ ਮੁੱਕੀ ਦੇ ਦਿੰਦੇ ਹਾਂ, ਬਹੁਤ ਜ਼ਿਆਦਾ ਸੋਫਟ ਆਟਾ ਹੋ ਜਾਂਦਾ ਹੈ ਨਾ। ਅਤੇ ਬਸ ਫਟਾਫਟ ਆਟਾ ਗੁੰਨ ਕੇ ਅਤੇ ਚਟਨੀ ਤਿਆਰ ਆ, ਸਬਜ਼ੀ ਵੀ ਆਪਣੀ ਤਿਆਰ ਸੀਗੀ, ਠੀਕ ਹੈ ਜੀ। ਆਪਾਂ ਦੁਪਹਿਰ ਦਾ ਬਲੌਗ, ਸਵੇਰ ਦਾ ਬਲੌਗ ਤੁਹਾਡੇ ਨਾਲ ਸਾਂਝਾ ਕੀਤਾ ਸੀਗਾ ਅਤੇ ਬਸ ਇਹ ਹੈਗਾ ਸ਼ਾਮ ਦਾ ਬਲੌਗ, ਠੀਕ ਹੈ ਜੀ। ਸੋ ਮਿਲਦੇ ਜੀ ਨੈਕਸਟ ਬਲੌਗ ਦੇ ਨਾਲ। ਅਤੇ ਸੋ ਜੇ ਵੀਡੀਓ ਚੰਗੀ ਲੱਗੀ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਬਸ ਜਦੋਂ ਸਰਦਾਰ ਜੀ ਆਉਣਗੇ ਨਾ, ਬਸ ਆਪਾਂ ਉਦੋਂ ਜਿਹੜਾ ਹੈਗਾ ਰੋਟੀ ਬਣਾਵਾਂਗੇ, ਫਿਰ ਆਪਾਂ ਸਾਰੇ ਗਰਮ ਗਰਮ ਰੋਟੀ ਖਾ ਲਾਂਗੇ।